ਰੀਜਨ ਉਹਨਾਂ ਨੇ ਤਾਂ ਸਿਹਤ ਦਾ ਹਵਾਲਾ ਦਿੱਤਾ, ਪਰ ਜਿਸ ਤਰ੍ਹਾਂ ਸ਼ਾਮ ਤੱਕ ਕੱਲ੍ਹ ਉਹ ਆਪਣੀ ਡਿਊਟੀ ਉਹਨਾਂ ਨੇ ਨਿਭਾਈ ਹੈ, ਇਹਦੇ ਤੋਂ ਨਹੀਂ ਲੱਗਦਾ ਕਿ ਸਿਹਤ ਦਾ ਕੋਈ ਕਾਰਨ ਹੈ। ਇਹਦੇ ਪਿੱਛੇ ਕੋਈ ਪੋਲੀਟੀਕਲ ਕਾਰਨ ਹੋਊਗਾ, ਜਿਹੜਾ ਕਿ ਉਹ ਆਪਾਂ ਉਹਦੇ ਬਾਰੇ ਕੁਝ ਦੱਸ ਨਹੀਂ ਸਕਦੇ। ਕਿਸੇ ਕੋਈ ਕਾਰਨ ਤਾਂ ਹੈ ਜਿਹਦਾ ਕਰਕੇ ਉਹਨਾਂ ਨੂੰ ਇਸ ਤੁਰੰਤ ਅਸਤੀਫਾ ਦੇਣਾ ਪਿਆ। ਇਹ ਵੈਸੇ ਤਾਂ ਉਹ ਜਿਹੜਾ ਹੈਗਾ ਬੜੇ ਆਪਣੇ ਕੰਮ ਲਈ ਬੜੇ ਹਾਰਡ ਸੀਗੇ। ਇਹ ਪਹਿਲੇ ਉਪ ਰਾਸ਼ਟਰਪਤੀ ਆ ਜਿਨ੍ਹਾਂ ਨੇ, ਪਹਿਲੇ ਰਾਸ਼ਟਰਪਤੀ ਅਸੀਂ ਦੇਖਿਆ ਜਦੋਂ ਆਏ ਆ ਨਾਇਡੂ ਸਾਹਿਬ, ਉਦੋਂ ਆਮ ਰੌਲਾ ਪੈਂਦਾ ਸੀ, ਵੈਲ ਵਿੱਚ ਜਾਂਦੇ ਸੀਗੇ, ਕੋਈ ਐਡੀ ਜ਼ਿਆਦਾ ਸਖਤਾਈ ਨਹੀਂ ਸੀ। ਪਰ ਇਹ ਜਦੋਂ ਤੋਂ ਆਏ, ਇਹਨਾਂ ਨੇ ਇੱਕ ਵੀ ਬੰਦੇ ਨੂੰ ਵੈਲ ਦੇ ਵਿੱਚ ਨਹੀਂ ਜਾਣ ਦਿੱਤਾ। ਜਿਹੜਾ ਵੀ ਕੋਈ ਗਿਆ, ਉਹਨਾਂ ਨੂੰ ਬਹੁਤ ਇਹਨਾਂ ਸਖਤੀ ਵਰਤੀ ਹੈ। ਤੇ ਜਿਸ ਤਰੀਕੇ ਦੇ ਨਾਲ ਅਸਤੀਫਾ ਦੇ ਕੇ ਬਾਹਰ ਹੋਏ ਆ, ਇਹਦੇ ਹਿਸਾਬ ਨਾਲ ਕਈ ਸੰਕੇਤ ਜਿਹੜੇ ਹੈਗੇ ਆ ਕਿ ਇਹ ਇਹਨਾਂ ਬੰਦਾ ਜਿਹੜਾ ਹੈਗਾ ਹਾਰਡ ਹੋਵੇ ਤੇ ਜਦੋਂ ਜਾਣ ਲੱਗਾ ਹੋਵੇ ਉਦੋਂ ਪਤਾ ਹੀ ਨਾ ਲੱਗੇ ਕਿ ਉਹ ਚੁੱਪ ਕਰਕੇ ਚੱਲ ਜਾਏ।